ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਏ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਬਿਲਕੁਲ ਤੁਸੀਂ ਸਾਰੇ ਬਿਲਕੁਲ ਜਾਣਦੇ ਹੋ, ਤਾਂ ਤੁਸੀਂ ਵੀ ਦੇਖ ਰਹੇ ਹੋ ਲਗਾਤਾਰ ਆਪਣਾ ਪ੍ਰੋਟੈਸਟ ਵੱਡੇ ਪੱਧਰ ਤੇ ਕਿਵੇਂ ਨਿਕਲ ਰਿਹਾ। ਤਾਂ ਤੁਸੀਂ ਬਿਲਕੁਲ ਕੱਲ੍ਹ ਜਿਹੜਾ ਆਪਣਾ ਅਠਾਈ ਸਤੰਬਰ ਨੂੰ ਆਪਾਂ ਧਰਨਾ ਅਨਾਉਂਸ ਕੀਤਾ ਹੋਇਆ ਸੀ, ਹੋਣ ਜਾ ਰਿਹਾ, ਤੁਸੀਂ ਸਾਰਿਆਂ ਨੇ ਸਾਥੀਆਂ ਨੇ ਬਿਲਕੁਲ ਵੱਡੇ ਪੱਧਰ ਤੇ ਜ਼ੋਰ ਲੱਗਿਆ ਸੀ, ਹੁਣ ਵੀ ਲੱਗ ਰਿਹਾ। ਤਾਂ ਤੁਸੀਂ ਸਾਰਿਆਂ ਨੇ ਪਹੁੰਚਣਾ। ਕੱਲ੍ਹ ਜਿਹੜਾ ਆਪਣਾ ਪ੍ਰੋਟੈਸਟ ਹੈ, ਬਿਲਕੁਲ ਤੁਹਾਡਾ ਜਿਹੜੀ ਜਿੱਤ ਹੈ ਲਗਭਗ ਨੇੜੇ ਪਹੁੰਚ ਚੁੱਕੀ ਹੈ। ਉਹ ਹੁਣ ਜਿੱਤ ਤੁਸੀਂ ਜਿਹੜੇ ਸਾਥੀ ਅਜੇ ਸੋਚ ਰਹੇ ਵੀ ਅਸੀਂ ਨਹੀਂ ਕੱਲ੍ਹ ਜਾ ਸਕਦੇ ਜਾਂ ਕੋਈ, ਹਾਲੇ ਵੀ ਤੁਹਾਡੇ ਕੋਲ ਲਗਭਗ ਤੁਹਾਡੇ ਕੋਲ ਸੋਲਾਂ ਸਤਾਰਾਂ ਘੰਟੇ ਹੈਗੇ ਆ। ਕੱਲ੍ਹ ਤੁਸੀਂ ਸਾਰਿਆਂ ਨੇ ਸਾਢੇ ਗਿਆਰਾਂ ਵਜੇ ਵੇਰਕਾ ਮਿਲਕ ਪਲਾਂਟ ਸਾਰਿਆਂ ਨੇ ਪਹੁੰਚਣਾ। ਬਿਲਕੁਲ ਵੱਡੇ ਪੱਧਰ ਤੇ ਕੇਡਰ ਆ ਰਿਹਾ, ਹਰ ਜਗ੍ਹਾ ਤੋਂ ਬੱਸ ਆ ਰਹੀ ਹੈ। ਤਾਂ ਬਿਲਕੁਲ ਤੁਸੀਂ ਸਾਰਿਆਂ ਨੇ ਬਿਲਕੁਲ ਸਤਰਕ ਰਹਿਣਾ ਹੈ। ਤਾਂ ਬਿਲਕੁਲ ਪੁਲਿਸ ਵੀ ਤੁਹਾਨੂੰ ਚੱਕ ਸਕਦੀ ਹੈ। ਤਾਂ ਬਿਲਕੁਲ ਤੁਸੀਂ ਅਠਾਈ ਸਤੰਬਰ ਨੂੰ ਵੇਰਕਾ ਮਿਲਕ ਪਲਾਂਟ ਕੱਲ੍ਹ ਸੰਡੇ ਨੂੰ ਜਿਹੜਾ ਆਪਾਂ ਧਰਨਾ ਰੱਖਿਆ ਸੀ ਸੰਗਰੂਰ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਜਿਹੜੀਆਂ ਆਪਣੀਆਂ ਮੰਗਾਂ ਸੀ ਮਾਸਟਰ ਕੇਡਰ, lecturer Cadre ਜਾਂ ਆਪਣੀਆਂ ਦੂਜੀਆਂ ਪਚਵੰਜਾ ਪਰਸੈਂਟ ਦੀ ਮੰਗ, ਜਿਹੜੀ ਬੇਤੁਕੀ ਸ਼ਰਤ ਸਰਕਾਰ ਨੇ ਆਪਣੇ ਤੇ ਥੋਪੀ ਹੋਈ ਹੈ, ਬਿਲਕੁਲ ਇਸ ਚੀਜ਼ ਦਾ ਆਪਾਂ ਡਟਵਾਂ ਵਿਰੋਧ ਕੀਤਾ, ਕਰ ਵੀ ਰਹੇ ਹਾਂ। ਤਾਂ ਉਹ ਆਪਾਂ ਰੱਦ ਕਰਾ ਕੇ ਵੱਡੇ ਪੱਧਰ ਤੇ ਮਾਸਟਰ ਕੇਡਰ ਦੀ ਜਿਹੜੀ ਪੰਜਾਬ 'ਚ ਵੈਕੰਸੀ ਹੈ ਉਹ ਖਾਲੀ ਹੈ, ਉਹਨੂੰ ਬਿਲਕੁਲ ਉਹਦਾ ਨੋਟੀਫਿਕੇਸ਼ਨ ਜਾਰੀ ਕਰਨਾ ਸਰਕਾਰ ਦਾ। ਲੈਕਚਰ ਕੇਡਰ ਦਾ ਜਿਹੜਾ ਪੰਜਾਬ 'ਚ ਲਗਭਗ ਪੰਜ ਤੋਂ ਛੇ ਹਜ਼ਾਰ ਪੋਸਟ ਖਾਲੀ ਹੈ, ਉਹਦੀ ਪੋਸਟਾਂ ਜਾਰੀ ਕਰਨਾ, ਕਿਉਂਕਿ ਪੋਸਟਾਂ lecturer Cadre ਦੀ ਦੋ ਹਿੱਸਿਆਂ 'ਚ ਹੁੰਦੀ ਹੈ, ਇੱਕ ਬਾਰਡਰ ਕੇਡਰ ਦੀ ਤਾਂ ਇੱਕ ਤਾਂ ਤੁਸੀਂ ਜਾਣਦੇ ਹੋ ਜਨਰਲ ਕੇਡਰ ਦੀ। ਬਿਲਕੁਲ ਦੋਨੇ ਪੋਸਟਾਂ ਆਪਾਂ ਨੂੰ ਬਿਲਕੁਲ ਚਾਹੀਦੀਆਂ, lecturer Cadre ਤੇ ਮਾਸਟਰ ਕੇਡਰ ਦੀਆਂ ਇੱਕੋ ਵਾਰੀ ਨੋਟੀਫਿਕੇਸ਼ਨ ਆਊਟ ਕਰਨਾ ਚਾਹੀਦਾ, ਉਹਦੇ ਵਿੱਚ ਹੀ ਦੋਨੋਂ ਪੋਸਟਾਂ ਹੋਣੀਆਂ ਚਾਹੀਦੀਆਂ। ਤਾਂ ਇਹਦੇ ਵਿੱਚ ਬਿਲਕੁਲ ਆਪਾਂ ਆਪਣਾ ਬਿਲਕੁਲ ਧਰਨਾ ਜਿਹੜਾ ਕੱਲ੍ਹ ਅਠਾਈ ਸਤੰਬਰ ਦਾ ਹੋਣ ਜਾ ਰਿਹਾ, ਸਾਰਿਆਂ ਨੇ ਪਹੁੰਚਣਾ ਹੈ। ਤਾਂ ਹੁਣ ਤੁਹਾਡੇ ਕੋਲ ਲਗਭਗ ਦੋ ਤੋਂ ਤਿੰਨ ਮਹੀਨੇ ਹੈਗੇ ਆ। ਜੇ ਤੁਸੀਂ ਚਾਹੁੰਦੇ ਹੋ ਵੀ ਆਪਣੀ ਭਰਤੀ ਜਿਹੜੀ ਮਾਸਟਰ ਕੇਡਰ ਦੀ ਆਊਟ ਹੋ ਜੇ, ਤਾਂ ਬਿਲਕੁਲ ਕੱਲ੍ਹ ਤੁਸੀਂ ਤੁਹਾਡੀ ਸਾਰੇ ਵੇਟ ਕਰਨਗੇ, ਸਾਰੇ ਆਉਣਗੇ, ਤੁਸੀਂ ਵੀ ਆਉਣਾ ਹੈ। ਜੇ ਤੁਹਾਡਾ ਕੋਈ ਆਪ ਨਹੀਂ ਤੁਸੀਂ ਪਹੁੰਚ ਰਹੇ, ਤਾਂ ਬਿਲਕੁਲ ਤੁਸੀਂ ਆਪਣਾ ਪਰਿਵਾਰ ਦਾ ਕੋਈ ਵੀ ਮੈਂਬਰ ਭੇਜ ਸਕਦੇ ਹੋ, ਵੇਰਕਾ ਮਿਲਕ ਪਲਾਂਟ ਪਹੁੰਚਣਾ ਹੈ। ਤਾਂ ਇੱਕ ਮੇਰੀ ਤੁਹਾਨੂੰ ਅਪੀਲ ਹੈ, ਤੁਸੀਂ ਹਰ ਵਕਤੋਂ ਹਰ ਪਾਸੋਂ ਬਿਲਕੁਲ ਕਮਜ਼ੋਰ ਸਮਝਦੇ ਹੋ, ਯੂਨੀਅਨ ਬਿਲਕੁਲ ਲੰਬੇ ਸਮੇਂ ਤੋਂ ਲੜ ਰਹੀ, ਤੁਸੀਂ ਵੀ ਵੇਖ ਰਹੇ ਹੋ ਬੀਐਡ ਟੈਟ ਪਾਸ ਯੂਨੀਅਨ ਲਗਾਤਾਰ ਲੜਦੀ ਰਹੀ ਹੈ, ਤਾਂ ਆਪਣੇ ਪੱਧਰ ਤੇ ਬਿਲਕੁਲ ਕਰ ਕੀਤਾ ਹੈ। ਤਾਂ ਬੇਨਤੀ ਹੈ, ਇੱਕ ਫੰਡ ਦੀ ਵੱਡੇ ਪੱਧਰ ਤੇ ਪ੍ਰੋਬਲਮ ਹੁੰਦੀ ਹੈ, ਤੁਸੀਂ ਵੀ ਜਾਣਦੇ ਹੋ। ਤਾਂ ਬਿਲਕੁਲ ਫੰਡ ਦਾ ਜਿਹੜੇ ਸਾਥੀ ਹਾਲੇ ਤੱਕ ਜਿਨ੍ਹਾਂ ਨੇ ਫੰਡ ਨਹੀਂ ਕੀਤਾ, ਕਿਰਪਾ ਕਰਕੇ ਫੰਡ ਦਾ ਸਹਿਯੋਗ ਕਰੋ। ਕੱਲ੍ਹ ਹਰ ਬਿਲਕੁਲ ਧਰਨਾ ਹੈਗਾ, ਜਿੱਥੇ ਜਿੱਥੇ ਵੀ ਸਾਨੂੰ ਲੋੜ ਪਈ ਉੱਥੇ ਵਰਤਾਂਗੇ। ਤਾਂ ਤੁਹਾਡਾ ਜਿਹੜਾ ਫੰਡ ਇੱਕ ਇੱਕ ਰੁਪਈਆ ਦਿੱਤਾ ਤੁਹਾਡਾ ਹਰ ਲੋਕਾਂ ਦਾ ਦਿੱਤਾ ਹੋਇਆ ਫੰਡ ਲੋਕਾਂ 'ਤੇ ਹੀ ਲੱਗਿਆ, ਪਹਿਲਾਂ ਵੀ ਲੱਗਿਆ, ਹੁਣ ਵੀ ਲੱਗਣ ਜਾ ਰਿਹਾ। ਕੱਲ੍ਹ ਜਿੱਥੇ ਜਿੱਥੇ ਲੋੜ ਹੋਊਗੀ ਅਸੀਂ ਵਰਤਾਂਗੇ। ਤਾਂ ਤੁਸੀਂ ਸਾਰੇ ਸਾਥੀ ਬਿਲਕੁਲ ਫੰਡ ਦੀ ਜਿਹੜੀ ਹੈਲਪ ਤੁਸੀਂ ਸਾਰੇ ਕਰੋ। ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਇਕਿਆਸੀ ਇਹ ਮੇਰਾ ਨੰਬਰ ਹੈ, ਤੁਸੀਂ ਸਾਰਿਆਂ ਨੇ ਹੈਲਪ ਕਰਨੀ ਹੈ। ਤਾਂ ਬਿਲਕੁਲ ਤੁਸੀਂ ਤਿਆਰ ਰਹੋ। ਕਿਹੜੇ ਵੀ ਕੋਈ ਵੀ ਸਾਥੀ ਕਿੱਧਰੋਂ ਵੀ ਜਾਣਾ ਚਾਹੁੰਦਾ ਹੈ, ਜਿਹੜੇ ਨੇੜੇ ਵਾਲੇ ਆ ਸੰਗਰੂਰ, ਮਾਨਸਾ, ਬਠਿੰਡਾ ਜਾਂ ਜਿਹੜੇ ਵੀ ਕੋਈ ਕਿਤੋਂ ਜਾਣਾ ਚਾਹੁੰਦਾ ਹੈ ਤਾਂ ਉਹ ਤਾਂ ਬਿਲਕੁਲ ਨੇੜੇ ਹੈਗੇ, ਤੁਸੀਂ ਸਾਰੇ ਪਹੁੰਚ ਸਕਦੇ ਹੋ। ਤਾਂ ਜਿਹੜੇ ਫਾਜ਼ਿਲਕਾ, ਅਬੋਹਰ ਜਾਂ ਹੋਰ ਗੋਲੂ ਕਾ ਏਰੀਏ ਦੇ, ਪੰਜੇ ਕਾ ਏਰੀਏ ਦੇ ਜਿਹੜੇ ਵੀ ਸਾਥੀ ਹੈਗੇ ਆ, ਉਹ ਬਿਲਕੁਲ ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਇਕਿਆਸੀ 'ਤੇ ਸੰਪਰਕ ਕਰ ਲੈਣ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਕਿਵੇਂ ਜਾਣਾ ਹੈ। ਤਾਂ ਬਿਲਕੁਲ ਸਤਰਕ ਰਹੋ, ਫੰਡ ਦੀ ਵੱਡੇ ਪੱਧਰ 'ਤੇ ਲੋੜ ਹੈ, ਤੁਸੀਂ ਸਾਰਿਆਂ ਨੇ ਫੰਡ ਕਰਨਾ ਹੈ। ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਇਕਿਆਸੀ। ਤਾਂ ਆਓ ਆਪਾਂ ਮਿਲਦੇ ਹਾਂ ਮੁੱਖ ਮੰਤਰੀ ਦੀ ਕੋਠੀ ਦੇ ਅੱਗੇ। ਤਾਂ ਸਾਰੇ ਸਾਥੀ ਆਪਾਂ ਜਿਹੜਾ ਆਪਣਾ ਐਡਵਰਟਾਈਜ਼ਮੈਂਟ ਹੈ ਜਦੋਂ ਤੱਕ ਆਪਣਾ ਜਾਰੀ ਨਹੀਂ ਹੁੰਦਾ ਉਦੋਂ ਤੱਕ ਇਹ ਆਪਣਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਧੰਨਵਾਦ ਸਾਥੀਓ, ਆਓ ਆਪਾਂ ਮਿਲਦੇ ਹਾਂ ਕੱਲ੍ਹ ਸਾਢੇ ਗਿਆਰਾਂ ਵਜੇ ਵੇਰਕਾ ਮਿਲਕ ਪਲਾਂਟ ਸੰਗਰੂਰ। ਧੰਨਵਾਦ।